ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਆ। ਤੇ Diwali ਦੀਆਂ ਚੱਲ ਰਹੀਆਂ ਸਫਾਈਆਂ ਤੇ ਸਾਡੇ ਅੱਜ ਮੀਂਹ ਪੈਣ ਲੱਗ ਗਿਆ। ਕੱਲ੍ਹ ਦਾ ਹੀ ਪੈਂਦਾ ਵੈਸੇ, ਕੱਲ੍ਹ ਪਰ ਵਿੱਚ ਦੀ ਧੁੱਪ ਨਿਕਲ ਆਉਂਦੀ ਸੀ ਤੇ ਅੱਜ ਤਾਂ ਜ਼ਿਆਦਾ। ਤੁਹਾਨੂੰ ਵੀ ਦਿਖਾਉਣੇ ਬਾਹਰ ਦਾ ਵਿਊ। ਦੇਖੋ ਮੀਂਹ ਕਿੰਨਾ, ਤੇ ਕੜੀ ਪੱਤਾ ਦੇਖੋ ਕਿੰਨਾ ਭਾਰਾ ਹੋ ਗਿਆ। ਕਾਫੀ ਦਿਨਾਂ ਤੋਂ ਅਸੀਂ ਕੱਟਿਆ ਨਹੀਂਗਾ। ਸਾਡੀ ਮਾਮੀ ਚੱਲ ਗਈ ਇੰਡੀਆ, ਉਹ ਵਾਹਵਾ ਲੈ ਲੈਂਦੇ ਸੀ ਤੇ ਹੁਣ ਅਸੀਂ ਇਹਨੂੰ ਕੱਟ ਕੇ ਸੁਕਾਵਾਂਗੇ। ਕਾਫੀ ਹੋਇਆ ਪਿਆ ਭਾਰਾ। ਹਾਂਜੀ ਹਾਂਜੀ। ਤੇ ਅੱਜ ਵੀ ਰਾਜ ਦੀ ਘੁੱਗੀ ਆਈ ਨਹੀਂ ਇੱਥੇ, ਘੁੱਗੀ ਨਹੀਂ ਆਈ। ਹਾਂ, ਤੇ ਆਹ ਗਲੋ ਦੀ ਵੇਲ ਵੀ ਕਿੱਡੀ ਸੋਹਣੀ ਹਰੀ ਭਰੀ ਹੋਈ ਆ ਤੇ ਉਹ ਨਿੱਕਾ ਜਿਹਾ ਟਮਾਟਰਾਂ ਦਾ ਬੂਟਾ ਉੱਗਿਆ ਆ। ਤੇ ਇੱਧਰ ਆਪਣੇ ਅਦਰਕ ਕਿੰਨਾ ਸੋਹਣਾ। ਤੇ ਕਾਫੀ ਜ਼ਿਆਦਾ ਮੀਂਹ, ਤੇ ਵੈਸੇ ਅਸੀਂ ਚੰਗੇ ਰਹਿ ਗਏ, ਪਹਿਲਾਂ ਪਹਿਲਾਂ ਕੱਪੜੇ ਕੁੱਪੜੇ ਧੋ ਲਏ, ਸੁਕਾ ਲਏ ਧੁੱਪੇ ਧੁੱਪੇ, ਹਨਾ, Diwali ਦੀਆਂ ਤਿਆਰੀਆਂ। ਤੇ ਚਲੋ ਥੋੜ੍ਹੀਆਂ ਬਹੁਤੀਆਂ ਸਫਾਈਆਂ, ਕਰਟਨ ਆਪਾਂ ਜਿਹੜੇ ਆ ਚੇਂਜ ਕਰਤੇ, ਯਾ ਚੇਂਜ ਕਰਤੇ, ਕੌਫੀ ਤੇ ਮਹਿਰੂਨ ਕੰਬੀਨੇਸ਼ਨ, ਕੌਫੀ ਤੇ ਮਹਿਰੂਨ ਦਾ ਕੰਬੀਨੇਸ਼ਨ ਇਹ ਆਪਾਂ ਲਾ ਤੇ ਧੋ ਧਾ ਕੇ। ਤੇ ਇੱਧਰ ਜਸਪ੍ਰੀਤ ਲੱਗੀ ਹੋਈ ਐ ਇਸ ਵਾਲੀ ਅਲਮਾਰੀ ਦੀ ਵੀ ਸਫਾਈ ਕਰਨ। ਇੱਕ ਹੁੰਦਾ ਹਨਾ ਵੀ ਚੱਲ ਹੋਰ ਸਫਾਈ ਤਾਂ ਆਪਾਂ ਕਰਦੇ ਹੀ ਰਹਿੰਦੇ ਆ ਹਫ਼ਤੇ ਦੇ ਵਿੱਚ ਪਤਾ ਨਹੀਂ ਕਿੰਨੀ ਵਾਰੀ, ਦੋ ਵਾਰੀ ਤਿੰਨ ਵਾਰੀ ਸਫਾਈ ਤਾਂ ਹੋ ਹੀ ਜਾਂਦੀ ਹੈ ਘਰ ਦੀ। ਤੇ ਰੋਜ਼ ਵਾਂਗੂ ਤਾਂ ਆਪਾਂ ਮੋਟਾ ਮੋਟਾ ਕਰਦੇ ਹੀ ਆ, ਤੇ Diwali ਦਾ ਥੋੜ੍ਹਾ ਜਿਹਾ ਬਹਾਨਾ ਜਿਹਾ ਹੋ ਜਾਂਦਾ ਵੀ ਕਰੀਏ। ਨਾ ਗੁਲਦਸਤੇ ਵਗੈਰਾ ਸਾਰੇ ਲਾਹ ਕੇ ਰੱਖੇ ਹੋਏ ਆ। ਤੇ ਰਸੋਈ ਦਾ ਖਲਾਰਾ ਹਜੇ ਅਸੀਂ ਪਾਉਣਾ। ਇੱਧਰ ਜਸਪ੍ਰੀਤ ਲੱਗੀ ਹੋਈ ਆ, ਮੈਡੀਕਲ ਖੋਲ੍ਹਿਆ ਸਾਰਾ, ਆ ਸਾਰਾ ਮੈਡੀਕਲ, ਇਹ ਸਮਾਨ ਸਾਰਾ, ਦਵਾਈਆਂ ਵਗੈਰਾ। ਤੇ ਕਿਉਂਕਿ ਇੱਥੇ ਸਾਡੇ ਜਿਹੜੇ ਡਾਕਟਰ ਆ ਬਹੁਤ ਜ਼ਿਆਦਾ ਮਹਿੰਗੇ ਆ, ਫਿਰ ਇੱਦਾਂ ਦਵਾਈਆਂ ਦਵਾਈਆਂ ਲਿਆ ਕੇ ਰੱਖੀ ਦੀਆਂ ਘਰੇ। ਬਾਹਰਲੀਆਂ ਕੰਟਰੀਆਂ ਦਾ ਸਾਰੇ ਹੀ ਇਹੋ ਹਾਲ ਆ, ਦਵਾਈਆਂ ਵਗੈਰਾ ਬਹੁਤ ਜ਼ਿਆਦਾ ਮਹਿੰਗੀਆਂ। ਤੇ ਆਹ ਜਸਪ੍ਰੀਤ ਨੇ ਸਾਰੀ ਉੱਪਰੋਂ ਸ਼ੀਸ਼ਾ ਕਰਤਾ ਸਾਫ਼, ਯਾਰ ਰਹਿੰਦਾ ਨੀਚੇ ਰੱਖਣ ਵਾਲਾ। ਤੇ ਮੌਸਮ ਗਰਮੀ ਬਹੁਤ ਜ਼ਿਆਦਾ ਸੀ ਤੇ ਹੁਣ ਥੋੜ੍ਹਾ ਜਿਹਾ ਕੱਲ੍ਹ ਕੁ ਦਾ ਥੋੜ੍ਹਾ ਜਿਹਾ, ਕੋਈ ਜ਼ਿਆਦਾ ਨਹੀਂ ਹਜੇ, ਥੋੜ੍ਹਾ ਜਿਹਾ ਫਰਕ ਪਿਆ। ਤੇ ਇੰਡੀਆ ਸਗੋਂ ਆਪਣੇ ਮੌਸਮ ਠੰਡਾ ਹੋ ਗਿਆ ਤੇ ਸਾਡੇ ਹਜੇ ਇੱਥੇ ਅੱਗੇ ਨਾ, ਅੱਗੇ ਪਹਿਲਾਂ ਪਹਿਲਾਂ ਇੱਥੇ ਮੌਸਮ ਠੰਡਾ ਹੁੰਦਾ ਹੁੰਦਾ ਸੀਗਾ ਤੇ ਇੰਡੀਆ ਬਾਅਦ ਵਿੱਚ ਠੰਡਾ ਹੁੰਦਾ ਸੀ। ਤੇ ਇਸ ਵਾਰੀ ਇੰਡੀਆ ਮੌਸਮ ਪਹਿਲਾਂ ਠੰਡਾ ਹੋਇਆ ਤੇ ਇੱਥੇ ਬਾਅਦ ਵਿੱਚ, ਇੱਥੇ ਹਲੇ ਗਰਮੀ ਆ। ਹੁਣ ਆ ਜਿਹੜਾ ਮੀਂਹ ਪੈ ਰਿਹਾ ਨਾ, ਇਹਦੇ ਨਾਲ ਫਰਕ ਪੈ ਜਾਊਗਾ। ਤੇ ਪਤਾ ਨਹੀਂ ਫਿਰ ਤੂਫਾਨ ਆ ਰਿਹਾ ਜਾਂ ਕਿੱਦਾਂ।
ਤੁਸੀਂ ਵੀ ਸਾਰੇ ਜਾਣੇ ਕਮੈਂਟਾਂ 'ਚ ਦੱਸਿਓ, ਸਾਰਿਆਂ ਦੇ ਘਰਾਂ ਦੇ ਵਿੱਚ ਸਫਾਈਆਂ ਚੱਲ ਰਹੀਆਂ ਹੋਣੀਆਂ, ਕਿਸੇ ਨੇ ਕਰ ਵੀ ਲਈਆਂ ਹੋਣੀਆਂ, ਕਿਸੇ ਨੇ ਸ਼ੁਰੂ ਕੀਤੀਆਂ ਹੋਣੀਆਂ ਤੇ ਕੋਈ ਕਰੀ ਜਾਂਦਾ ਹੋਊਗਾ ਸਫਾਈਆਂ ਘਰ ਦੀਆਂ, ਹਨਾ। ਤੇ ਬਾਕੀ ਚਲੋ ਦਿਨ ਤਾਂ ਆਉਂਦੇ ਜਾਂਦੇ ਰਹਿੰਦੇ ਆ, ਜਿਹੜੇ ਚਲੇ ਜਾਂਦੇ ਉਹ ਨਹੀਂ ਮੁੜਦੇ। ਹਾਂਜੀ, ਮੀਂਹ ਆ ਗਿਆ। ਓਕੇ ਓਕੇ, ਦੱਸਦਾ ਹੱਥ ਰੱਖ ਕੇ ਵੀ ਬਾਹਰ ਮੀਂਹ ਆ ਗਿਆ ਇੱਧਰ। ਵਿਰਾਜ ਸਿੰਘ, ਕੀ ਹੋਇਆ ਪੁੱਤ? ਮੀਂਹ ਆ ਗਿਆ। ਓਕੇ, ਤੇ ਤੁਸੀਂ ਤਾਂ ਅੰਦਰ ਆ ਪੁੱਤ, ਤੁਸੀਂ ਨਹੀਂ ਭਿੱਜਦੇ। ਤੁਸੀਂ ਅੰਦਰ ਆ, ਤੁਸੀਂ ਘਰੇ ਆ, ਨਹੀਂ ਭਿੱਜਦੇ। ਤੇ ਕੜੀ ਪੱਤਾ ਬੰਨਿਆ ਹੋਇਆ ਕਿਉਂਕਿ ਹਵਾ ਨਾਲ ਇਹ ਨਾ ਦੂਜਾ ਨੀ ਮਿੱਟੀ ਜਿਹੜੀ ਰਿਸਕ ਜਾਂਦੀ ਆ ਮੁੱਢਾਂ 'ਚ। ਤੁਸੀਂ ਤਾਂ ਪੁੱਤ ਘਰੇ ਆ, ਤੁਹਾਡੇ ਤੋਂ ਤੇ ਨਹੀਂ ਪੈਂਦਾ। ਹਾਂਜੀ, ਨਹੀਂ ਪੈਂਦਾ, ਨਹੀਂ ਪੈਂਦਾ। ਆਪਦੀ ਉਹਦੀ ਘੁੱਗੀ ਦੀ ਵੇਟ ਕਰਦਾ ਵੀ ਆਉਂਦੀ ਆ ਕਿ ਨਹੀਂ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਓ। ਤੇ ਥੋੜੇ ਹੀ ਸਬਸਕ੍ਰਾਈਬ ਰਹਿ ਗਏ, ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਸਬਸਕ੍ਰਾਈਬ ਕਰ ਦਿਓ। Diwali ਤੋਂ ਪਹਿਲਾਂ ਪਹਿਲਾਂ ਹੋ ਜਾਣ ਤਾਂ ਤੁਹਾਡੀ ਕਿਰਪਾ ਨਾਲ 1K ਹੋ ਜੇ। ਤੇ ਤੁਹਾਨੂੰ ਵਿਖਾਵਾਂਗੇ ਹਾਂਗਕਾਂਗ ਦੀ Diwali. ਗੁਰਦੁਆਰਾ ਸਾਹਿਬ ਜਿੰਨਾ ਵੀ ਆਪਣਾ ਇੰਡੀਅਨ ਭਾਈਚਾਰਾ, ਹਿੰਦੂ ਆ, ਸਿੱਖ ਆ ਤੇ ਕੋਈ ਵੀ ਆ, ਸਾਰੇ ਗੁਰੂ ਘਰ ਇਕੱਠੇ ਹੁੰਦੇ ਆ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ Diwali ਤੇ। Diwali ਤੇ ਵੀ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਵੀ ਬਹੁਤ ਜ਼ਿਆਦਾ ਇਕੱਠ ਹੁੰਦਾ। ਹਾਂਜੀ, ਕੀ ਸਿੱਟਿਆ ਬਾਹਰ? ਮੈਨੂੰ ਦੱਸਦਾ ਵੀ ਮੈਂ ਚਮਚਾ ਸਿੱਟਤਾ ਬਾਹਰ, ਉਹ ਫੁੱਲਾਂ 'ਚ ਡਿੱਗਿਆ ਵਾ। ਤੇ ਜੇ ਕਿਸੇ ਦੇ ਬਾਹਰ ਸਿਰ 'ਚ ਜਾ ਕੇ ਵੱਜਦਾ ਪੁੱਤ। ਚੱਲ ਹਜੇ ਤਾਂ ਸ਼ੁਕਰ ਪਲਾਸਟਿਕ ਦਾ। ਤੇ ਬਹੁਤ ਸੋਹਣੀ ਦੀਪਮਾਲਾ ਹੁੰਦੀ ਆ, ਬਹੁਤ ਰੌਣਕਾਂ ਲੱਗਦੀਆਂ। ਹਾਂਜੀ, ਇਹ ਵੀ ਸਿੱਟਣਾ। ਤੇ ਤੁਹਾਨੂੰ ਦਿਖਾਵਾਂਗੇ ਹਾਂਗਕਾਂਗ ਦੀ Diwali. ਦਾਦੀ ਨੂੰ ਪਿਆਰ ਕਰਦੇ ਆ? ਕਿੰਨਾ ਪਿਆਰ ਕਰਦੇ ਆ ਦਾਦੀ ਨੂੰ? ਇੰਨਾ। ਇੱਥੇ ਠੰਡ ਪੈ ਗਈ। ਕਿੱਥੇ ਠੰਡ ਪਈ ਮੇਰੇ ਪੁੱਤ ਦੇ? ਕਿੱਥੇ ਠੰਡ ਪਈ ਆ? ਠੰਡ ਕਿੱਥੇ ਪਈ ਆ? ਤੇ ਵਿਰਾਜ ਨੂੰ ਭੁੱਖ ਕਿੱਥੇ ਲੱਗੀ ਆ? ਭੁੱਖ ਲੱਗੀ ਆ? ਮਾਮਾ। ਇਹ ਮਾਨੂ ਕਿਵੇਂ ਕਰਦੀ? ਮਾਨੂ ਦੱਸਿਓ, ਦੱਸਿਓ, ਦੱਸਿਓ ਇੱਧਰ, ਮਾਨੂ ਕਿਵੇਂ ਕਰਦੀ? ਮਾਨੂ ਕਿਵੇਂ ਕਰਦੀ? ਮਾਨੂ, ਮਾਨੂ ਕਿੱਦਾਂ ਕਰਦੀ ਆ? ਮਾਨੂ ਮੂੰਹ ਕਿੱਦਾਂ ਬਣਾਉਂਦੀ? ਇਹ ਐਵੇਂ ਤਾਂ ਡੌਗੀ ਕਰਦਾ। ਮਾਨੂ ਕਿੱਦਾਂ ਕਰਦੀ ਆ? ਐਂ ਕਰਦੀ ਮਾਨੂ, ਓ ਐਂ ਕਰਦੀ, ਐਂ ਕਰਦੀ ਮਾਨੂ। ਕਿਵੇਂ? ਮੰਮਾ ਨੂੰ ਕਰਕੇ ਵਿਖਾ ਦੇ। ਇੰਜ ਕਰਦੀ ਆ। ਤੇ ਵਿਰਾਜ ਰੋਂਦਾ ਕਿਵੇਂ ਹੁੰਦਾ? ਵੇਖ ਲਓ ਹਨਾ, ਇੱਕ ਬੱਚੇ ਦੇ ਨਾਲ ਹੀ ਘਰ ਦੇ ਵਿੱਚ ਕਿੰਨੀ ਜ਼ਿਆਦਾ ਰੌਣਕ ਆ ਤੇ ਪਤਾ ਹੀ ਨਹੀਂ ਲੱਗਦਾ ਟਾਈਮ ਕਿੱਥੇ ਲੰਘ ਜਾਂਦਾ। ਬੜਾ ਸ਼ਰਾਰਤੀ ਸਾਡਾ ਵਿਰਾਜ ਸਿੰਘ।
ਸਫਾਈਆਂ ਅਸੀਂ ਤਕਰੀਬਨ ਕਰ ਹੀ ਲਈਆਂ ਤੇ ਰਸੋਈ ਰਹਿ ਗਈ ਸਾਫ਼ ਕਰਨ ਵਾਲੀ। ਜਸਪ੍ਰੀਤ ਸਵੇਰ ਦੀ ਲੱਗੀ ਸੀ, ਹੁਣ ਫ੍ਰੀ ਹੋਈ ਆ। ਤੇ ਹੁਣ ਅਸੀਂ ਲੱਗੇ ਆ ਦੁਪਹਿਰ ਦੀ ਪੀਣ ਚਾਹ। ਸਾਡੇ ਹੋ ਗਏ 3:15। ਵਿਰਾਜ ਖਾ ਰਿਹਾ ਬਿਸਕੁਟ, ਹਨਾ? ਚੀਜ਼ੀ ਖਾ ਰਿਹਾ, ਚੀਜ਼ੀ ਖਾ ਰਿਹਾ ਮਿੱਠਾ ਮੇਰਾ। ਤੇ ਵਿਰਾਜ ਦੇ ਕੇਸਾਂ ਨੂੰ ਹਜੇ ਲਾਉਣਾ ਤੇਲ, ਫਿਰ ਜੂੜੀ ਬਣਾਵਾਂਗੇ ਵਿਰਾਜ ਦੀ, ਕੇਸ ਧੋਤੇ ਸੀ, ਹਨਾ? ਆਹ ਨਾ ਪੁੱਤ ਪਾਓ ਮੂੰਹ 'ਚ। ਹਾਂਜੀ, ਇਹ ਨਾ ਪਾਓ। ਤੇ ਰੱਬ ਨੇ ਨਾ ਮੀਂਹ ਪਾ ਕੇ ਧੁੱਪ ਵੀ ਕੱਢਤੀ, ਸਾਰਾ ਕੁਛ ਹੀ ਕਰਤਾ ਅੱਜ ਤਾਂ। ਕਦੇ ਕੱਪੜੇ ਅੰਦਰ ਤੇ ਕਦੇ ਕੱਪੜੇ ਬਾਹਰ। ਹੁਣ ਦੇਖੋ ਬਾਹਰ ਦਾ ਮਾਹੌਲ ਸਾਫ਼ ਸਾਫ਼ ਤੇ ਪਰ ਬੱਦਲ ਹੈਗਾ ਉੱਤੇ। ਓ ਦੇਸੀ ਕੱਪਾਂ 'ਚ ਲਿਆਈ ਜਸਪ੍ਰੀਤ ਚਾਹ, ਪੀ ਲਓ ਤੁਸੀਂ ਵੀ ਸਾਰੇ। ਵਿਰਾਜ ਦੇ ਕਾਰਟੂਨ ਚੱਲੀ ਜਾਂਦੇ ਆ। ਨਾਲ ਕੀ ਖਾਣ ਨੂੰ ਲਿਆਈ?
ਨਾਲ ਮੈਂ ਲਿਆਈ ਆ।
ਇਹ ਆ ਸਾਡਾ ਕੱਪ ਇੱਕ ਇੰਡੀਆ ਦਾ, ਘਰੋਂ ਲਿਆਂਦਾ ਸੀ। ਜਦੋਂ ਅਸੀਂ ਆਏ ਨਾ ਦਿੱਲੀ ਨੂੰ, ਤਾਂ ਜਸਪ੍ਰੀਤ ਨੇ ਕਹਿੰਦੀ ਰਸਤੇ ਦੇ ਵਿੱਚ ਪਾਣੀ ਪੂਣੀ ਪੀਣਾ ਬੱਚੇ ਦੇ ਨਾਲ, ਹਨਾ, ਥੋੜਾ ਸੌਖਾ ਹੋ ਜਾਂਦਾ ਕਿਤੇ ਦੁੱਧ ਦੁੱਧ ਠੰਡਾ ਵੀ ਕਰਨਾ। ਤੇ ਇਹ ਅਸੀਂ ਲੈ ਆਏ ਇੰਡੀਆ ਤੋਂ, ਆਹ ਕੱਪ ਸਾਡੇ ਇੱਥੋਂ ਦੇ ਸਟੀਲ ਦੇ। ਤੇ ਜਸਪ੍ਰੀਤ, ਇਹ ਇੰਡੀਆ ਲੈ ਜਾਣਾ ਵਾਪਸ ਫਿਰ ਕੱਪ? ਹਾਏ ਹਾਏ ਹਾਏ।
ਨਹੀਂ, ਵਾਪਸ ਤੇ ਨਹੀਂ ਲੈ ਜਾਣਾ, ਉਧਰੋਂ ਇੱਕ ਐਵੇਂ ਦਾ ਹੋਰ ਲੈ ਆਉਂ ਜੋੜਾ।
<laughs> ਜੋੜਾ ਬਣਾ ਲਾਂਗੇ। ਵਿਰਾਜ ਪਿੱਛੇ ਹੋ ਜਾਓ। ਤੇ ਖਾਵਾਂਗੇ ਆਪਾਂ ਵੇਸਣ ਦੀ ਪਿੰਨੀ, ਦੇਸੀ ਘਿਓ ਦੀਆਂ ਪਿੰਨੀਆਂ ਇਹ ਵੇਸਣ ਦੀਆਂ। ਓ ਨੋ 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 ਨੋ, ਵਿਰਾਜ ਸਿੰਘ, ਤੁਸੀਂ ਨਹੀਂ ਖਾਣੀ। ਨੋ, ਤੁਸੀਂ ਆਪਦੀ ਚੀਜ਼ੀ ਖਾਓ। ਚਾਹ ਬੇਟੇ ਫੜ ਲਾ, ਗਰਮ ਬਹੁਤ, ਧਿਆਨ ਰੱਖ। ਤੇ ਵਿਰਾਜ ਦੇ ਖਿਲਾਰੇ ਹੋਏ ਆ ਖਿਡੌਣੇ। ਇਹ ਓ ਸਾਡੀ ਜੋ ਸੋਨਾ ਡਿੱਗ ਪਈ।
ਤੁਸੀਂ ਕਹੇ ਸੀ ਕੁੱਕੀ ਖਾ ਰਹੇ ਆ, ਤੁਸੀਂ ਕੁੱਕੀ ਖਾ ਰਹੇ ਆ?
ਵਿਰਾਜ ਵਿਰਾਜ ਆਪਦੀ ਕੁੱਕੀ ਖਾ ਰਿਹਾ।
ਵੈਰੀ ਗੁੱਡ। ਖਾ ਰਹੇ ਤੁਸੀਂ?
ਨਾਲ ਉਹਦੇ ਕਾਰਟੂਨ ਚੱਲਦੇ ਪਏ, ਕੁੱਕੀ ਖਾ
ਸ਼ਾਦਾ ਕੁੱਕੀ।
ਤੇ ਚਲੋ ਪੀਨੇ ਆ ਚਾਹ। ਤੇ ਇਹੋ ਜਿਹੀਆਂ ਚੀਜ਼ਾਂ ਹਨਾ, ਪਿੰਨੀਆਂ ਪੁੰਨੀਆਂ ਸਵਾਦ ਲੱਗਦੀਆਂ ਦੁਪਹਿਰੇ ਜੇ ਚਾਹ ਦੇ ਨਾਲ। ਐ ਲੱਗੀ ਚਾਹ ਪੀਣ ਨਾਲੇ ਪਿੰਨੀ ਖਾਣ।
ਹਾਂ ਮੰਮਾ, ਇੰਨਾ ਕੱਪ ਆ, ਜੇ ਤੁਹਾਡੇ ਲਿਪ ਸੜ ਗਏ ਨਾ, ਸਾਡੀ ਕੋਈ ਗਰੰਟੀ ਨਹੀਂ ਗੀ।
ਕੋਈ ਗੱਲ ਨਹੀਂ, ਮੈਂ ਕਿਹੜਾ ਨਿਆਣੀ ਆ ਵੀ ਪਹਿਲੀ ਵਾਰੀ ਪੀਣ ਲੱਗੀ ਸਟੀਲ ਦੇ ਕੱਪ 'ਚ।
ਨਹੀਂ।
ਮੈਂ ਫੂਕ ਮਾਰ ਕੇ ਪੀਊਂਗੀ।
ਤੁਸੀਂ ਅੱਗੇ ਕਹਿੰਦੇ ਨੇ ਨਾ ਗਰਮ ਆ, ਹੋ ਜਾਂਦੇ ਕੱਪ।
ਨਹੀਂ, ਹੁੰਦੇ ਤਾਂ ਐਵੇਂ ਹੀ ਆ ਇਹ ਸਟੀਲ ਦੇ ਕੱਪਾਂ ਦਾ।
ਪਰ ਮਜ਼ਾ ਵੱਖਰਾ ਏ।
ਸਟੀਲ ਦੇ ਗਲਾਸ ਤਾਂ ਊਂ ਹੀ ਨਹੀਂ ਪੀਤੀ ਜਾਂਦੀ, ਤੇ ਹਜੇ ਕੱਪਾਂ 'ਚ ਤਾਂ ਫਿਰ ਥੋੜਾ ਫੂਕਾਂ ਮਾਰ ਮਾਰ ਕੇ। ਮੇਰੇ ਨਾਨਕਿਆਂ ਵੱਲੀ ਪਤਾ, ਮੇਰੇ ਨਾਨੇ ਕੇ ਉਧਰ ਸਾਰੇ ਮਾਮੇ ਕੇ ਹਜੇ ਵੀ ਬਾਟੀਆਂ 'ਚ ਚਾਹ ਪੀਂਦੇ।
ਹਾਏ ਹਾਏ।
ਸੰਗਰੂਰ ਜ਼ਿਲ੍ਹੇ ਵਾਲੇ।
ਬਾਟੀਆਂ 'ਚ ਚਾਹ ਪੀਂਦੇ ਪੀਂਦੇ ਭਾਵੇਂ ਵਿੱਚ ਨੱਕ ਡੁੱਬ ਜੇ।
ਨਹੀਂ ਨਹੀਂ, ਬਾਟੀ 'ਚ ਐਵੇਂ ਨੱਕ ਡੁੱਬ ਜੂਗਾ? ਬਾਟੀਆਂ 'ਚ ਪੀਂਦੇ ਚਾਹ ਹਜੇ ਵੀ ਉੱਧਰ। ਆਹ ਵੀ ਰਾਜ ਨੇ ਬਿਸਕੁਟ ਕੱਢ ਕੇ ਮੇਰੇ ਉੱਤੇ ਰੱਖ।
ਨਹੀਂ, ਸਾਡੇ ਵਾਲੇ ਤਾਂ ਕੱਪਾਂ 'ਚ ਤੇ ਗਲਾਸਾਂ 'ਚ ਪੀਂਦੇ ਆ।
ਨਹੀਂ, ਸਾਡੇ ਲਈ ਵੀ ਕੱਪਾਂ ਗਲਾਸਾਂ 'ਚ ਪੀਂਦੇ ਆ। ਮੈਂ ਦੱਸਦੀ ਆ ਵੀ ਸੰਗਰੂਰ ਏਰੀਆ ਦੇ ਵਿੱਚ ਹਜੇ ਵੀ ਲੋਕ ਬਾਟੀਆਂ 'ਚ ਚਾਹ ਪੀਂਦੇ। ਮੇਰੇ ਮਾਮੇ ਦੇ ਹਲੇ ਵੀ ਪੀਂਦੇ ਨੇ। ਚਲੋ, ਆ ਜਾਓ ਜੀ। ਹਾਂਜੀ, ਆਪਾਂ ਲੱਗੇ ਆ ਕਾਲੇ ਛੋਲੇ ਬਣਾਉਣ, ਉਬਾਲ ਕੇ ਰੱਖ ਲਏ।
ਉਬਾਲ ਕੇ ਰੱਖ ਲਈ ਤੇ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਬਣਾਇਆ ਨੂੰ, ਉਹਨਾਂ ਦੀ ਅੱਜ ਵਾਰੀ ਆਈ ਹੈ। ਤੇ ਇੱਧਰ ਰੱਖ ਲਿਆ ਆਪਾਂ ਸਮਾਨ ਕੱਟ ਕੇ, ਮੈਨੂੰ ਪਿਆਜ਼ ਥੋੜਾ ਲੱਗਿਆ ਸੀ, ਹੋਰ ਕੱਟ ਲਿਆ। ਤੇ ਆਹ ਲੈ ਲਿਆ ਆਪਾਂ ਕੜੀ ਪੱਤੇ, ਕੜੀ ਪੱਤਾ ਬਹੁਤ ਹੋਇਆ ਤੇ ਕੱਟ ਕੇ ਆਪਾਂ ਉਹਨੂੰ ਸੁਕਾਉਨੇ ਆ। ਇੱਧਰ ਰੱਖ ਲਿਆ ਕੁੱਕਰ, ਹੁਣ ਆਪਾਂ ਕਰ ਲਈਏ ਮਸਾਲਾ ਗ੍ਰਾਈਂਡ। ਤੇ ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਵੀਡੀਓਸ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਤੇ ਬਣਾ ਲਈਏ ਹੁਣ ਆਪਾਂ ਸਬਜ਼ੀ। ਵਿਰਾਜ ਗਿਆ ਸੌਂ, ਸੁੱਤੇ ਦਾ ਲਾਹਾ ਲੈ ਲਈਏ। ਤੇ ਉਹਦੇ ਜਾਗਦੇ ਜਾਗਦੇ ਛੋਲਿਆਂ ਨੂੰ ਸੀਟੀਆਂ ਲਵਾ ਲਈਆਂ ਸੀਗੀਆਂ ਤੇ ਹੁਣ ਆਪਾਂ ਬਣਾ ਲਈਏ ਸਬਜ਼ੀ। 5 ਵੱਜਣ ਵਾਲੇ ਆ। ਜਿਉਂਦੇ ਵਸਦੇ ਰਹੋ।